ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਪਾਲਕ ਪਨੀਰ। ਸਭ ਤੋਂ ਪਹਿਲਾਂ ਪਾਲਕ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਬਰੀਕ ਸਾਈਜ਼ ਕੱਟ ਲਿਆ। ਪਨੀਰ ਬਣਾਇਆ ਘਰ ਵਿੱਚ। ਸਭ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਵਾਂਗੇ। ਤੇਲ ਗਰਮ ਹੋ ਚੁੱਕਿਆ, ਇਸ ਵਿੱਚ ਪਾਇਆ ਪਿਆਜ਼, ਲਸਣ, ਟਮਾਟਰ, ਹਰੀ ਮਿਰਚ। ਪਿਆਜ਼ ਲਸਣ ਨੂੰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜਦ ਪਿਆਜ਼ ਚੰਗੀ ਤਰ੍ਹਾਂ ਬਰਾਊਨ ਹੋਣੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਪਾਲਕ। ਪਿਆਜ਼ ਲਸਣ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ, 1 ਚਮਚ ਗਰਮ ਮਸਾਲਾ, 1 ਚਮਚ ਨਮਕ। ਮਸਾਲਿਆਂ ਨੂੰ ਸਬਜ਼ੀ ਅਨੁਸਾਰ ਪਾਵਾਂਗੇ, 1 ਚਮਚ ਹਲਦੀ ਦਾ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀ ਮਿਰਚ ਪਾ ਚੁੱਕੇ ਹਾਂ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, 3 ਤੋਂ 4 ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਪਾਲਕ। ਮਸਾਲੇ ਪੱਕਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਐਡ ਕਰਾਂਗੇ ਪਾਲਕ ਬਰੀਕ ਸਾਈਜ਼ ਕੱਟੀ ਹੋਈ। ਪਾਲਕ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਪਾਣੀ ਸੁਕਾ ਤਾ ਚੰਗੀ ਤਰ੍ਹਾਂ। ਪਾਲਕ ਨੂੰ ਮਿਕਸ ਕਰ ਦਾਂਗੇ ਮਸਾਲੇ ਵਿੱਚ। 10 ਮਿੰਟ ਤੱਕ ਪਾਲਕ ਨੂੰ ਪਕਾਵਾਂਗੇ। 10 ਮਿੰਟ ਤੱਕ ਬਿਲਕੁਲ ਪਾਣੀ ਸੂਖ ਜੂਗੀ। ਪਾਲਕ 'ਚ ਪਾਣੀ ਬਾਹਰ ਆ ਰਿਹਾ। ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਤਾ, 10 ਮਿੰਟ ਤੱਕ ਪਾਲਕ ਪੱਕ ਚੁੱਕੀ ਹੈ। ਹੁਣ ਇਸ ਵਿੱਚ ਪਾਵਾਂਗੇ 1 ਚਮਚ ਕਣਕ ਦਾ ਆਟਾ। ਇੱਥੇ ਤੁਸੀਂ ਬੇਸਨ ਜਾਂ ਮੱਕੀ ਦਾ ਆਟਾ ਲੈ ਸਕਦੇ ਹੋ। ਇਸ ਨਾਲ ਪਾਲਕ 'ਚ ਸਟਾਰਚ ਬਿਲਕੁਲ ਨਹੀਂ ਰਹੂਗਾ। ਉਸ ਤੋਂ ਬਾਅਦ ਇਸ ਵਿੱਚ ਐਡ ਕਰਿਆ ਪਨੀਰ। ਪਨੀਰ ਨੂੰ ਇਸ ਤਰ੍ਹਾਂ 10 ਮਿੰਟ ਤੱਕ ਪਕਾਵਾਂਗੇ। ਪਾਲਕ ਪਨੀਰ ਬਣਨਾ ਸ਼ੁਰੂ ਹੋ ਗਿਆ। ਇਸ ਤਰ੍ਹਾਂ 5 ਤੋਂ 7 ਮਿੰਟ ਤੱਕ ਹੋਰ ਪਕਾਵਾਂਗੇ। ਹੁਣ ਇਸ ਵਿੱਚ ਪਾਵਾਂਗੇ ਬਰੀਕ ਸਾਈਜ਼ ਕੱਟਿਆ ਹੋਇਆ ਧਨੀਆ। ਇਸ ਨਾਲ ਫਲੇਵਰ ਤੇ ਟੇਸਟ ਦੋਨੋਂ ਬਹੁਤ ਵਧੀਆ ਆਉਂਦੇ ਨੇ। ਪਾਲਕ ਪਨੀਰ ਬਣ ਕੇ ਤਿਆਰ ਹੈ। ਹੁਣ ਇਸ ਨੂੰ ਇੱਕ ਪਲੇਟ 'ਚ ਸਰਵ ਕਰਾਂਗੇ। ਪਾਲਕ ਪਨੀਰ ਬਣ ਕੇ ਤਿਆਰ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ।